ਹਾਂਜੀ ਬਾਈ ਜੀ, ਸਾਰੇ ਵੀਰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਠੀਕ ਠਾਕ ਦੋਸਤੋ ਪਹੁੰਚੇ ਹੋਏਗਾ ਬਾਈ ਧਨੌਲਾ ਪਸ਼ੂ ਮੰਡੀ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਤੀਹ ਤਰੀਕ ਨੂੰ ਇੱਥੇ ਹੋਣ ਜਾ ਰਹੇ ਨੇ ਬਈ ਬੱਕਰੇ ਬੱਕਰੀਆਂ ਦੇ ਮੁਕਾਬਲੇ, ਤੇ ਤਿਆਰੀਆਂ ਦੇਖ ਲਓ ਮਿੱਤਰੋ, ਤਿਆਰੀਆਂ ਬਾਈ ਸਾਰੀਆਂ ਸ਼ੁਰੂ ਹੋ ਚੁੱਕੀਆਂ ਨੇ। ਇੱਥੇ ਲੱਗੂਗੀ ਰਿੰਗ ਜਿੱਥੇ ਬਾਈ ਜੀ ਮੁਕਾਬਲੇ ਹੋਣਗੇ, ਠੀਕ ਹੈ ਜੀ। ਤੇ ਬਾਕੀ ਕਿਹੜੇ ਕਿਹੜੇ ਮੁਕਾਬਲੇ ਹੋਣਗੇ ਤੁਹਾਨੂੰ ਦੱਸ ਦੇ ਵੀ ਪੱਚੀ ਕੇਜੀ ਤੋਂ ਪਲੱਸ ਵਾਲੇ ਸਾਰੇ ਤਰ੍ਹਾਂ ਦੇ ਮੁਕਾਬਲੇ ਇੱਥੇ ਹੋਣਗੇ, ਅੱਠ ਦੰਦ ਤੱਕ ਤੁਸੀਂ ਆਓ। ਤੇ ਬਾਕੀ ਸਾਰੀ ਗੱਲਬਾਤ ਬਈ ਆਪਾਂ ਕਮੇਟੀ ਦੇ ਨਾਲ ਕਰ ਦਿਆਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਆਜੋ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਭਰਾ ਉਮੀਦ ਕਰਦੇ ਆ ਠੀਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਬਾਈ ਨੇ ਤਰਸੇਮ ਨੇ ਦੱਸਿਆ ਹੀ ਹੈ, ਨਾਲ ਕਾਲਾ ਵੀ ਤੁਹਾਨੂੰ ਸਮਝਾ ਦੂ ਸਾਰੀਆਂ ਬੱਕਰੀਆਂ ਦੇ ਮੁਕਾਬਲੇ ਜਿਹੜੇ ਆਪਣੇ ਹੋਣੇ ਆ। ਤੇ ਧਨੌਲੇ ਦੀਆਂ ਧਨੌਲੇ ਦੀ ਮੰਡੀ 'ਚ ਰੌਣਕਾਂ ਲੱਗ ਗਈਆਂ ਬਾਈ। ਤਾਂ ਜਿਹੜੀਆਂ ਮੱਝਾਂ ਚਵਾਈ ਵਾਲੀਆਂ ਉਹ ਤਾਂ ਪਹੁੰਚ ਗਈਆਂ, ਹੁਣ ਜਿਹੜੀਆਂ ਤਿਆਰੀਆਂ ਹੋਈ ਜਾਂਦੀਆਂ ਉਹ ਰਿੰਗਾਂ ਦੇ ਵਿੱਚ ਜਿਹੜੇ ਪਸ਼ੂਆਂ ਨੇ ਪਹੁੰਚਣਾ ਤੀਹ ਤਰੀਕ ਨੂੰ, ਠੀਕ ਹੈ ਜੀ, ਮੁਕਾਬਲੇ ਹੋਣੇ ਆ ਜਿਨ੍ਹਾਂ ਦੇ। ਤਾਂ ਉਸੇ ਵਾਸਤੇ ਅਪੀਲ ਕਰਦੇ ਆ ਵੀਡੀਓ ਰਾਹੀਂ ਵੀ ਜਿਹੜੇ ਬੱਕਰੀਆਂ ਵਾਲੇ ਆ ਜਾਂ ਦੇਸੀ ਗਾਵਾਂ ਵਾਲੇ ਆ, ਵੀ ਜਿਹੜੇ ਦੂਰ ਵਾਲੇ ਭਰਾ ਪਤਾ ਵੀ ਤੜਕੇ ਟਾਈਮ ਤੇ ਨਹੀਂ ਪਹੁੰਚਿਆ ਜਾਣਾ, ਉਹ ਰਾਤ ਨੂੰ ਵੀ ਆ ਸਕਦਾ ਉਨੱਤੀ ਤਰੀਕ ਨੂੰ ਵੀਰੇ, ਤੀਹ ਨੂੰ ਆਪਦੇ ਮੁਕਾਬਲੇ ਕਰਾ ਕੇ ਵਾਪਸ ਜਾ ਸਕਦੇ ਆ।
ਬਿਲਕੁਲ ਜੀ,
ਜਿਹੜੇ ਕੋਈ ਨੇੜ ਵਾਲੇ ਭਰਾ ਜਿਹੜਿਆਂ ਨੂੰ ਉਮੀਦ ਹੈ, ਪਤਾ ਹੁੰਦਾ ਵੀ ਆਪਾਂ ਨੌ ਵਜੇ ਨੂੰ ਪਹੁੰਚ ਜਾਣਾ ਧਨੌਲੇ ਮੰਡੀ ਦੇ ਵਿੱਚ, ਤੇ ਉਹ ਤੀਹ ਤਰੀਕ ਨੂੰ ਮੌਕੇ ਤੇ ਵੀ ਲਿਆ ਸਕਦੇ ਆ। ਤੇ ਬਾਕੀ ਮੇਲਾ ਬਹੁਤ ਜ਼ਬਰਦਸਤ ਬਣਨਾ ਬਾਈ, ਕਿਉਂਕਿ ਸਭ ਤੋਂ ਵੱਡਾ ਇਕੱਠ ਹੁੰਦਾ, ਏਸ਼ੀਆ ਦਾ ਸਭ ਤੋਂ ਵੱਡਾ ਮੇਲਾ ਹੋ ਜਾਂਦਾ ਬਾਈ, ਜਿੱਥੋਂ ਹੋਰ ਵੀ ਕਈ ਮਤਲਬ ਵਿਦੇਸ਼ਾਂ ਤੋਂ ਵੀ ਲੋਕ ਆਉਂਦੇ ਆ ਜਿਹਦੇ ਵਿੱਚ, ਹਨਾ। ਕਿਉਂਕਿ ਆਪਣੇ ਭਰਾ ਜਿਹੜੇ ਪੱਕੇ ਵੀ ਆ ਉੱਧਰ, ਉਹ ਵੀ ਮਤਲਬ ਆਹ ਟਾਈਮਾਂ ਦੇ ਉੱਤੇ ਟਿਕਟਾਂ ਕਰਾ ਲਈਆਂ ਉਹਨਾਂ ਨੇ ਕੱਲ੍ਹ ਦੇ, ਮਤਲਬ ਚੌਵੀ ਦੇ, ਪੱਚੀ ਦੇ, ਸਤਾਈ ਤੱਕ ਮਤਲਬ ਭਰਾਵਾਂ ਨੇ ਆਉਣਾ, ਨੇਪਾਲ ਤੱਕ ਦੇ ਮਤਲਬ ਭਰਾ ਦੇਖਣ ਆਉਂਦੇ ਆ ਮੇਲਾ, ਤਾਂ ਆਲ ਇੰਡੀਆ ਤੋਂ ਹਰ ਕੋਨੇ 'ਚ ਆਉਣਾ।
ਬਿਲਕੁਲ
ਇਸ ਕਰਕੇ ਸਾਰੇ ਭਰਾ ਵੱਧ ਤੋਂ ਵੱਧ ਬੱਕਰੀਆਂ ਲੈ ਕੇ ਵੀ ਪਹੁੰਚੋ ਬੀਟਲ ਕੱਲੀਆਂ ਆਉਣ ਲਈ। ਤਾਂ ਬਾਕੀ ਕਾਲਾ ਸਮਝਾ ਦੂਗਾ। ਤੇ ਉਸ ਕਰਕੇ ਤਾਂ ਜ਼ਿਆਦਾ ਤੁਹਾਨੂੰ ਬੇਨਤੀ ਕਰਦੇ ਆ ਭਰਾਵਾਂ ਨੂੰ, ਜੇ ਤੁਸੀਂ ਪਹੁੰਚੋਗੇ ਤੁਹਾਡੇ ਨਾਲ ਦੇਖੋ ਆਲ ਇੰਡੀਆ ਦੇ ਲਿੰਕ ਬਣਨੇ ਆ, ਆਲ ਇੰਡੀਆ ਦੇ ਲੋਕਾਂ ਨੇ ਆਉਣਾ, ਬਾਹਰਲੇ ਲੋਕਾਂ ਨੇ ਆਉਣਾ।
ਬਿਲਕੁਲ
ਜੇ ਬਾਹਰਲੇ ਲੋਕਾਂ ਨੂੰ ਪਤਾ ਲੱਗੂ ਵੀ ਯਾਰ ਕਿੰਨੀ ਤਕੜੀ ਬਰੀਡ ਸੀ ਵੀ ਧਨੌਲਾ ਮੰਡੀ ਤੇ ਇਦਾਂ ਦੀ ਬਰੀਡ ਪਹੁੰਚੀ, ਉਹਨਾਂ ਨੇ ਸਿੱਧਾ ਅਟੈਚ ਤੁਹਾਡੇ ਨਾਲ ਹੀ ਹੋ ਜਾਣਾ, ਠੀਕ ਹੈ।
ਬਿਲਕੁਲ
ਜਦੋਂ ਬੰਦੇ ਨਾਲ ਸਿੱਧੇ ਫਾਰਮਰ ਨੂੰ ਕੋਈ ਚੰਗਾ ਬੰਦਾ ਚੁਣਦਾ ਜਾਂ ਜੁੜਦਾ, ਉਹਦੀ ਆਪਾਂ ਨੂੰ ਜਿਹੜਾ ਲਾਭ ਮਿਲਦਾ ਗਾ। ਇਸੇ ਕਰਕੇ ਆਪਾਂ ਮੇਲੇ ਕਰਵਾਉਣੇ ਆ ਵੀ ਜਿਹੜੀ ਬੱਕਰੀ ਆ, ਅੱਗੇ ਜਿਵੇਂ ਬੱਕਰੀ ਨੂੰ ਕਹਿੰਦੇ ਗਰੀਬ ਦੀ ਗਾਂ ਕਹਿ ਜਾਂਦੇ ਸੀ,
ਕਾਂ
ਹਾਂਜੀ,
ਠੀਕ ਹੈ, ਇਹਦੀ ਕਹਾਵਤ ਸੱਚ ਹੈ ਵੀ ਦੁੱਧ ਵੀ ਆ। ਹੁਣ ਤਾਂ ਇੱਕ ਤਰ੍ਹਾਂ ਐ ਵੀ ਕਹਿ ਸਕਦੇ ਆ ਇਹਨੂੰ ਅਮੀਰ ਦੀ ਮੱਝ ਕਹਿ ਲਓ, ਗਰੀਬ ਦੀ ਗਾਂ ਕਹਿ ਲਓ। ਹੁਣ ਤਾਂ
ਗਾਂ
ਇੱਕ
ਗੱਲਾਂ ਸਾਰੀਆਂ ਕਹਾਵਤਾਂ
ਸਾਰਾ।
ਬਰਾਬਰ ਹੋ ਗਏ।
ਫੇਲ ਕਰਤੀਆਂ ਬੱਕਰੀਆਂ ਨੇ ਵੀ, ਕਿਉਂਕਿ ਬੱਕਰੀਆਂ ਵੀ ਬਹੁਤ ਮਹਿੰਗੀਆਂ।
ਬਿਲਕੁਲ ਜੀ,
ਆਮ ਜਿਹੜੀ ਬੱਕਰੀ ਚੰਗੀ ਆਪਾਂ ਵਿਕਦੀ ਦੇਖੀ ਆ ਸੱਠ ਸੱਤਰ ਹਜ਼ਾਰ ਤੋਂ ਸਟਾਰਟ ਹੋ ਕੇ ਲੱਖ ਡੇਢ ਲੱਖ ਦੀ ਆਮ ਵਿਕ ਜਾਂਦੇ ਚੰਗੀ,
ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ
ਠੀਕ ਆ। ਜਿਹੜੀਆਂ ਜ਼ਿਆਦਾ ਚੰਗੀਆਂ ਤਾਂ ਚਲੋ ਆਪਾਂ ਗੱਲ ਹੀ ਨਾ ਕਰੋ, ਹਨਾ, ਆਪਾਂ ਕਹਿੰਦੇ ਇੰਨੀਆਂ ਮਹਿੰਗੀਆਂ ਵੀ। ਇਸ ਕਰਕੇ ਆ ਤੁਸੀਂ ਦੇਖਣ ਵੀ ਜ਼ਰੂਰ ਆਓ, ਬੱਚਿਆਂ ਨੂੰ ਵੀ ਨਾਲ ਲਿਆਓ। ਤਾਂ ਇਹੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਸਾਰੇ ਵੀਰਾਂ ਨੂੰ, ਤੀਹ ਤਰੀਕ ਨੂੰ ਜ਼ਰੂਰ ਪਹੁੰਚੋ ਜੀ। ਤੇ ਬਾਕੀ ਮੇਲਾ ਇੱਕ ਦੋ ਤਿੰਨ ਦਸੰਬਰ ਦਾ ਜੀ, ਚਾਰ ਦਿਨਾਂ ਦਾ ਮੇਲਾ, ਤੀਹ ਨਵੰਬਰ, ਇੱਕ ਦੋ ਤਿੰਨ ਦਸੰਬਰ। ਤੇ ਮੱਝਾਂ ਸਾਰੀਆਂ ਤੀਹ ਤਰੀਕ ਨੂੰ ਆਉਣਗੀਆਂ, ਉਦੋਂ ਬਾਅਦ ਕੋਈ ਐਂਟਰੀ ਨਹੀਂ, ਸਾਰੇ ਐਨੀਮਲ ਅੰਦਰ ਆ ਜਾਣਗੇ ਤੀਹ ਤਰੀਕ ਨੂੰ ਬਾਈ।
ਜੀ।
ਤਾਂ ਬਾਕੀ ਤੁਹਾਨੂੰ ਕਾਲਾ ਦੱਸੂ।
ਤੇ ਤੇ ਬਾਕੀ ਬਈ ਜਿਵੇਂ ਆਪਾਂ ਮੱਝਾਂ ਪਹਿਲੇ ਲਾਈਵ ਦੇ ਵਿੱਚ ਦੇਖੀਆਂ, ਜਿਹੜੀਆਂ ਚਵਾਈ ਵਾਲੀਆਂ ਮੱਝਾਂ ਉਹ ਚੌਵੀ ਤਰੀਕ ਨੂੰ ਐਂਟਰ ਹੋ ਗਈਆਂ, ਇਸ ਤੋਂ ਬਾਅਦ ਐਂਟਰੀ ਨਹੀਂ ਹੋਈ। ਤੇ ਜਿਹੜੀ ਆਪਣੇ ਤੀਹ ਤਰੀਕ ਨੂੰ ਬੱਕਰੀਆਂ ਦਾ ਮੇਲਾ, ਉਹਦੇ ਵਿੱਚ ਜਿਵੇਂ ਪੱਚੀ ਕਿਲੋ ਤੋਂ ਪਲੱਸ ਖੀਰੇ ਆਉਣਗੇ, ਦੋ ਦੰਦ, ਚਾਰ ਦੰਦ, ਛੇ ਦੰਦ, ਅੱਠ ਦੰਦ, ਸਾਰਿਆਂ ਦਾ ਹੀ ਜਿਹੜਾ ਕੰਪੀਟੀਸ਼ਨ ਹੋਊਗਾ। ਤੇ ਤੇ ਬਾਕੀ ਇਹ ਮੇਲੇ ਦਾ ਆਪਣੇ BFA ਦਾ ਬਹੁਤ ਵੱਡਾ ਮਤਲਬ ਇੱਕ ਬਣਿਆ ਹੋਇਆ ਸਿਸਟਮ ਕਿ ਹੈਦਰਾਬਾਦ ਤੋਂ ਵੀ ਜਿਹੜੇ ਲੋਕ ਆਪਣੇ ਸਿਰਫ ਮੇਲਾ ਦੇਖਣ ਆ ਰਹੇ ਨੇ, ਤੇ ਅਬੋਹਰ ਤੱਕ ਦੀਆਂ ਐਂਟਰੀਆਂ ਜਿਹੜੀਆਂ ਆਪਣੇ ਹੋ ਚੁੱਕੀਆਂ ਨੇ, ਰਾਜਸਥਾਨ ਹਰਿਆਣਾ ਦੇ ਵਿੱਚੋਂ ਜਿਹੜੀਆਂ ਆਨਲਾਈਨ ਐਂਟਰੀਆਂ ਆਪਣੇ ਕੋਲੇ ਜਾਨਵਰਾਂ ਦੀਆਂ ਬੱਕਰੀਆਂ ਦੀਆਂ ਹੋ ਚੁੱਕੀਆਂ ਨੇ। ਤੇ ਬਾਕੀ ਜਿਵੇਂ ਬਾਈ ਨੇ ਦੇਖ ਦੱਸਿਆ ਹੀ ਆ ਵੀ ਨੇਪਾਲ ਤੱਕ ਦੇ ਲੋਕ ਮੇਲਾ ਇੰਜੋਏ ਕਰਨ ਆਉਂਦੇ ਨੇ, ਜਿਹੜੇ ਮਾਰਕੀਟ ਮਾਰਕੀਟਿੰਗ ਕਰਦੇ ਨੇ ਐਨੀਮਲ ਦੀ, ਤੇ ਉਹਨਾਂ ਨਾਲ ਜਦੋਂ ਤੁਸੀਂ ਜੁੜੋਗੇ, ਉਹਨੂੰ ਦੇਖਣਗੇ ਤੁਹਾਡੇ ਕੋਲ ਚੰਗੀ ਬਰੀਡ ਆ, ਤਾਂ ਤੁਹਾਡੀ ਮਾਰਕੀਟ ਦੇ ਵਿੱਚ ਵੀ ਵਾਧਾ ਹੋਊਗਾ, ਜਾਨਵਰ ਵਧੀਆ ਮੁੱਲ ਤੇ ਵਿਕਣਗੇ। ਤਾਂ ਸਾਰੇ ਭਰਾਵਾਂ ਨੂੰ ਗੁਜ਼ਾਰਿਸ਼ ਆ ਕਿ BFA ਦੇ ਮੇਲੇ ਤੇ ਨਾਲ ਜੁੜੋ, ਤੇ BFA ਦੇ ਨਾਲ ਜੁੜਨ ਨਾਲ ਤੁਹਾਡਾ ਨਾਮ ਵੀ ਬਹੁਤ ਵੱਡਾ ਹੋਣਾ, ਕਿਉਂਕਿ BFA ਦਾ ਬਹੁਤ ਵੱਡਾ ਨਾਮ ਆ, ਬਹੁਤ ਵੱਡੀ ਟੀਮ ਆ, ਤੇ ਜਦੋਂ ਤੁਸੀਂ ਇਸ ਵਿੱਚ ਪਾਰਟੀਸਪੇਟ ਕਰੋਗੇ ਤਾਂ ਤੁਹਾਡਾ ਵੀ ਜਿਹੜਾ ਬਹੁਤ ਵੱਡਾ ਨਾਮ ਹੋਣਾ, ਇਨਾਮ ਨਾਲ ਨਾਮ ਵੀ ਵੱਡਾ ਹੋਊਗਾ।
ਵੱਡਾ ਹੋਣਾ।
ਤੇ ਬਾਕੀ ਪਿੰਦੀ ਬਾਈ ਨੂੰ ਤਾਂ ਕੋਈ ਮੰਨ ਲਓ ਐਦਾਂ ਹੈ ਹੀ ਨਹੀਂ ਕਿ ਸਾਰੇ ਜਾਣਦੇ ਹੀ ਆ ਭਰਾ, ਤੇ ਇਹਨਾਂ ਨੇ ਆਪਾਂ ਨੂੰ ਨਾਲ ਜੋੜਿਆ, ਐਡਾ ਵੱਡਾ ਕੰਮ ਨਜਿੱਠਿਆ, ਤਾਂ ਬਹੁਤ ਬਹੁਤ ਵਧਾਈ ਦੇ ਪਾਤਰ ਆ ਬਾਈ ਵੀ। ਤੇ ਇਹਨਾਂ ਨੂੰ ਵੀ ਆਪਾਂ ਪੂਰਾ ਐਨ ਸਿਰੇ ਦਾ ਕੰਮ ਕਰਕੇ ਦਿਖਾਉਣਾ ਵੀ ਇਹ ਕਿਸੇ ਵੱਲੋਂ ਨਾਰਾਜ਼ ਨਾ ਹੋ ਜਾਣ।
ਹੂੰ
ਜੇ ਆਪਾਂ ਨੂੰ ਇਹਨਾਂ ਨੇ ਬੱਕਰੀਆਂ ਵਾਲਿਆਂ ਨੂੰ ਨਾਲ ਜੋੜਿਆ ਤਾਂ ਆਪਾਂ ਵੀ ਕੋਈ ਕਮੀ ਨਹੀਂ ਛੱਡਣੀ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਜਿਹੜੇ ਆਪਾਂ ਰਿਕਾਰਡ ਬਣੇ ਆ ਉਹ ਆਪਾਂ ਬੱਕਰੀਆਂ ਵਾਲੇ ਰਿਕਾਰਡ ਇਸ ਮੇਲੇ ਤੇ ਤੋੜਨੇ ਆ। ਤੇ
ਬਿਲਕੁਲ ਜੀ। ਬਾਕੀ ਮੁਰਗਿਆਂ ਵਾਲੇ ਵੀ ਉੱਥੇ ਹੀ ਪਹੁੰਚਣਾ, ਦੇਸੀ ਤੇ ਸੀਲ ਮੁਰਗੇ ਹੋ ਗਏ ਤੇ ਗਾਵਾਂ ਹੋ ਗਈਆਂ, ਥਾਰ ਪਾਰਕ
ਉਹ ਮੁਰਗਿਆਂ ਵਾਲੇ ਵੀ ਉਦਣੇ ਆ ਤੇ ਗਾਵਾਂ ਵਾਲੇ ਵੀ, ਉਹਨਾਂ ਦਾ ਵੀ ਬਹੁਤ ਵੱਡਾ ਸਿਸਟਮ ਆ।
ਬਾਕੀ
ਸਾਹੀਵਾਲ, ਉਹਨਾਂ ਦੀਆਂ ਖੀਰੀਆਂ ਬਹਿੜਾਂ ਤੇ
ਬਾਕੀ ਇੱਕ ਰਿਕੁਐਸਟ ਸਾਰੇ ਵੀਰਾਂ ਨੂੰ ਕਿ ਜ਼ਿਆਦਾ ਲੇਟ ਨਹੀਂ ਕਰਨਾ, ਕਿਉਂਕਿ ਹੋਰ ਮੇਲਿਆਂ ਦੀ ਤਰ੍ਹਾਂ ਆਪਾਂ ਵੇਟ ਨਹੀਂ ਕਰਾਂਗੇ। ਪੂਰਾ ਸਹੀ ਸਵੇਰੇ ਦਸ ਵਜੇ ਆਪਾਂ ਸ਼ੁਰੂ ਕਰ ਦਾਂਗੇ। ਇਹ ਨਹੀਂ ਹੈਗਾ ਕਿ ਤੁਹਾਨੂੰ ਰਾਤ ਨੂੰ ਇੱਕ ਵਜੇ, ਬਾਰਾਂ ਵਜੇ, ਪੂਰੇ ਵਧੀਆ ਟਾਈਮ ਨਾਲ ਤੋਰਾਂਗੇ ਤੇ ਡਿਸਪਲਿਨ ਦੇ ਨਾਲ ਸਾਰਾ ਮੇਲਾ ਚੱਲੂਗਾ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਚੱਲੂਗੀ, ਠੀਕ ਆ।
ਬਾਕੀ ਇੱਕ ਹੋਰ ਵੀ ਆ, ਜਿਵੇਂ ਬਾਈ ਹੁਣੀ ਦੱਸ ਦੇਣਗੇ ਤੁਹਾਨੂੰ ਸਹੀ ਤਰੀਕੇ ਨਾਲ ਵੀ ਜੇ ਕੋਈ ਮੇਲੇ ਤੇ ਹੁੱਲੜਬਾਜ਼ੀ ਕਰਦਾ ਜਾਂ ਕੋਈ ਮੰਨ ਲਾ ਜੱਜਾਂ ਨੂੰ ਗਲਤ ਬੋਲਦਾ ਤਾਂ ਬਾਈ ਹੁਣਾਂ ਨੇ ਇੱਕ ਹਦਾਇਤ ਬਣਾਈ ਹੋਈ ਤਿੰਨ ਸਾਲ ਲਈ ਬੈਨ ਆ, ਤੇ ਉਹੀ ਸੇਮ ਬਾਈ ਆਪਣੇ ਵੀ ਬੱਕਰੀਆਂ ਵਾਲੇ 'ਚ ਰਹਿਣਗੇ ਵੀ ਜੇ ਕੋਈ ਮੇਲੇ ਦੇ ਰੂਲ ਸੇਮ ਹੀ ਆ ਕਿ ਬੱਕਰੀਆਂ ਦੇ ਵਿੱਚ ਕੋਈ ਹੁੱਲੜਬਾਜ਼ੀ ਕਰਦਾ, ਜਿਵੇਂ ਆਪਾਂ ਪਿਛਲੇ ਮੇਲਿਆਂ 'ਚ ਦੇਖਿਆ, ਤਾਂ ਉਹ ਆਪਣਾ ਸੋਚ ਕੇ ਹੁੱਲੜਬਾਜ਼ੀ ਕਰਨ ਵੀ ਤਿੰਨ ਸਾਲ ਲਈ ਉਹ ਮੇਲੇ ਦੇ ਵਿੱਚ ਐਂਟਰ ਨਹੀਂ ਹੋਣਗੇ।
ਹਾਂ ਉਹਨਾਂ ਨੂੰ ਤਿੰਨ ਸਾਲ ਬਸ ਬੈਨ ਹੀ। ਹਾਂ ਹਾਂ ਸੇਮ ਹੀ ਆ ਬਈ। ਹਾਂ, ਕਿਉਂਕਿ ਮੇਲੇ ਦੇ ਰੂਲ ਸੇਮ ਹੀ ਆ ਆਪਣੀ ਹਰ ਕੈਟਾਗਰੀ ਦੇ ਵਿੱਚ। ਹਾਂਜੀ ਹਾਂ, ਪੱਕੇ ਹੀ ਬੈਨ ਹੋ
ਜਿਵੇਂ ਆਪਾਂ ਹੋਰ
ਪੱਕੇ
ਜਾਣਗੇ, ਉਹ ਬੰਦੇ ਹੀ ਬੈਨ ਹੋ ਜਾਣਗੇ,
ਗਰਾਊਂਡ ਜਿਵੇਂ ਆਪਾਂ ਹੋਰ ਮੇਲਿਆਂ ਤੇ ਦੇਖਦੇ ਹਾਂ, ਗਰਾਊਂਡ ਦੇ ਵਿੱਚ ਜੱਜ ਦੇ ਲਵੇ ਹੋਰ ਬੰਦੇ ਖੜ ਜਾਂਦੇ ਨੇ, ਤੁਹਾਨੂੰ ਇਹ ਚੀਜ਼ ਇਸ ਮੇਲੇ ਤੇ ਦੇਖਣ ਨੂੰ ਨਹੀਂ ਮਿਲੂ।
ਨਹੀਂ ਨਹੀਂ ਮਿਲੂਗੀ। ਹਾਂਜੀ
ਜਿਹੜੇ ਮੇਨ ਜੱਜ ਲਾਏ ਗਏ ਨੇ ਕਮੇਟੀ ਵੱਲੋਂ, ਉਹੀ ਤੁਹਾਨੂੰ ਬੰਦੇ ਮਿਲਣੇ, ਇੱਕ ਬੰਦਾ ਫਾਲਤੂ ਨਹੀਂ ਮਿਲੂਗਾ, ਕਿਉਂਕਿ ਹੋਰ ਮੇਲਿਆਂ ਤਰ੍ਹਾਂ ਕੁਝ ਵੀ ਨਹੀਂ ਹੈਗਾ।
ਬਿਲਕੁਲ।
ਇੱਥੇ ਸਪੈਸ਼ਲ ਬਾਉਂਸਰ ਖੜੇ ਆਣਗੇ।
ਜਿਹੜਾ ਅੰਦਰ ਵੀ ਜੱਜ- ਜਿਹੜਾ ਅੰਦਰ ਵੀ ਜੱਜਾਂ ਦੀ ਮਦਦ ਵਾਸਤੇ ਬੰਦਾ ਰਹੂਗਾ ਨਾ ਕਮੇਟੀ ਮੈਂਬਰ, ਉਹ ਵੀ ਜਿੱਥੇ ਆਪਾਂ ਟੇਬਲ ਲਾਵਾਂਗੇ ਉੱਥੇ ਕੁਰਸੀਆਂ ਲਾਵਾਂਗੇ ਤਿੰਨ ਚਾਰ, ਉਹ ਕੁਰਸੀ
ਹਾਂਜੀ,
ਉੱਥੇ ਹੀ ਬੈ ਬਿਲਕੁਲ
ਤੇ ਰਹੂਗਾ।
ਬਿਲਕੁਲ,
ਜੇ ਜੱਜਾਂ ਨੇ ਸੱਦ ਲਿਆ ਵੀ ਭਾਈ ਸਾਨੂੰ ਪੈਨ ਚਾਹੀਦਾ, ਕੋਈ ਪਰਚਾ ਚਾਹੀਦਾ ਜਾਂ ਪਾਣੀ ਚਾਹੀਦਾ ਮੰਗਾ
ਤਾਂ ਆਓ।
ਬਿਲਕੁਲ ਜੀ,
ਕੇ, ਉਹ ਬੰਦੇ ਨੇ ਫੇਰ ਵੇਟਰਾਂ ਨੂੰ ਉਹ ਹਾਕ ਮਾਰਨੀ ਵੀ ਭਾਈ ਪਾਣੀ ਭੇਜ ਦਿਓ, ਚਾਹ ਭੇਜ ਦਿਓ, ਹਨਾ, ਤੇ ਜਾਂ ਕੋਈ ਚੀਜ਼ ਮੰਗਾ ਕੇ ਦੇਣੀ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ
ਉਹ ਬੰਦਾ ਉੱਥੋਂ ਹੈਲਪ ਕਰੂ, ਐ ਨਹੀਂ ਵੀ ਨਾਲ ਹੀ ਉਹਨੇ ਤੁਰੀ ਫਿਰਨਾ ਵੀ ਪਹਿਲਾਂ ਕੋਈ ਚੀਜ਼ ਦੇਖੀ ਜਾਊ, ਨਹੀਂ।
ਬਿਲਕੁਲ ਜੀ, ਵੀ ਆਪ ਹੀ ਫਿਰੇ ਜਾਣਗੇ।
ਉਹ ਭਾਵੇਂ ਦੀ ਸਾਡਾ ਬੰਦਾ, ਆਪਾਂ ਨੂੰ ਪਤਾ ਸਾਡੀ ਕਮੇਟੀ ਫੁੱਲ ਇਮਾਨਦਾਰ ਹੈ, ਕਦੇ ਨਹੀਂ ਇਹੋ ਜਿਹਾ ਜ਼ਿੰਦਗੀ 'ਚ ਕੰਮ ਹੋਊਗਾ,
ਹਾਂਜੀ
ਬਿਲਕੁਲ।
ਸਾਨੂੰ ਭਰੋਸਾ ਪੂਰਾ ਫੁੱਲ।
ਪਰ ਭਰਾਵਾਂ ਦਾ ਵੀ ਭਰੋਸਾ ਬਣਾਉਣ ਵਾਸਤੇ ਅਸੀਂ ਸਾਡੇ ਭਰਾ ਸਾਡੇ ਅਸੀਂ ਦੂਰ ਹੀ ਰਹਿੰਦੇ ਇੱਦਾਂ ਦੇ ਕੰਮਾਂ ਤੋਂ।
ਬਿਲਕੁਲ ਨਹੀਂ, ਬਾਈ ਉਹਨਾਂ ਨੇ ਆਪਣੇ ਤੇ ਭਰੋਸਾ ਕਰਿਆ ਤਾਂ ਆਪਾਂ ਵੀ ਭਰੋਸੇ ਤੇ ਬਾਈ ਪੂਰਾ ਉਤਰਾਂਗੇ ਤੇ ਪੂਰਾ ਡਿਸਪਲਿਨ ਨਾਲ ਜਿਹੜਾ ਮੇਲਾ ਹੋਊਗਾ ਤੇ ਆਮ ਦੀ ਤਰ੍ਹਾਂ ਮਤਲਬ ਕੋਸ਼ਿਸ਼ ਕਰਾਂਗੇ ਅਸੀਂ ਵੀ ਜਿਵੇਂ ਆਮ ਮੇਲਿਆਂ ਤੇ ਹੁੰਦਾ ਉਸਦਾਂ ਦਾ ਕੁਝ ਵੀ ਨਹੀਂ ਹੋਊਗਾ। ਪੂਰਾ ਸਹੀ ਤਰੀਕੇ ਨਾਲ ਜਿਹੜਾ ਕਮੇਟੀ ਦਾ ਵੀ ਜੱਜਮੈਂਟ, ਜਿਹੜੀ ਜੱਜਮੈਂਟ ਵੀ ਉਹ ਵੀ ਪੂਰੇ ਸਹੀ ਤਰੀਕੇ ਨਾਲ ਹੋਊਗੀ। ਕਿਸੇ ਦਾ ਜਾਨਵਰ ਇਹ ਨਹੀਂ ਹੈਗਾ ਵੀ ਕੋਈ ਮਿੱਤਰ ਆ ਜਾਂ ਰਿਸ਼ਤੇਦਾਰ ਆ ਵੀ ਉਹਦਾ ਜਾਨਵਰ ਹੀ ਕੱਢਿਆ ਜਾਊਗਾ, ਤਾਂ
ਹੂੰ ਬਿਲਕੁਲ, ਸ਼ਕਲਾਂ ਨਹੀਂ ਕਦੇ ਵੀ ਦੇਖੀਆਂ ਜਾਣਗੀਆਂ ਜੀ ਇੱਥੇ,
ਸ਼ਰਾਬ ਪੀ ਕੇ
ਸਕਲਾ ਨਹੀਂ। ਤੇ ਬਾਕੀ
ਬਸ ਇੱਥੇ।
ਸ਼ਰਾਬ ਪੀ ਕੇ ਕੋਈ ਗਰਾਊਂਡ 'ਚ ਨਹੀਂ ਵੜ ਸਕਦਾ ਬੰਦਾ, ਜਿਵੇਂ ਆਪਾਂ ਹੋਰ
ਇੱਕ ਹੋਰ ਬਾਕੀ ਹੋਰ ਗੱਲ, ਜਿਵੇਂ ਕੋਈ ਜੇ ਕਿਸੇ ਨੇ ਡਰਿੰਕ ਕੀਤੀ ਉਹ ਆਪਣਾ ਰਿੰਗ ਤੋਂ ਬਾਹਰ ਖੜਾ, ਰਿੰਗ ਦੇ ਵਿੱਚ ਨਾ ਹੋਵੇ, ਕਿਉਂਕਿ ਇਹ ਆਪਣਾ ਇੱਕ ਗੁਰੂ ਘਰ ਹੀ ਹੈ ਕਿ ਨਹੀਂ ਬਾਈ ਪਿੰਦੀ?
ਚਾਹੇ ਉਹਦਾ ਜਾਨਵਰ ਹੋਵੇ।
ਹੂੰ ਬਿਲਕੁਲ ਬਿਲਕੁਲ ਬਾਈ।
ਡਰਿੰਕ ਕਰਕੇ ਕੋਈ ਵੀ ਬੰਦਾ ਭਰਾ ਵਿੱਚ ਨਾ ਆਵੇ ਜਾਨਵਰਾਂ ਦੇ ਨਾਲ, ਤੇ ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ, ਗੁਜ਼ਾਰਿਸ਼ ਆ,
ਬਹੁਤ ਚੀਜ਼ ਦੇਖਣ ਨੂੰ ਮਿਲਦੀ ਆ ਗਰਾਊਂਡ 'ਚ ਯਾਰ, ਇਹ ਚੀਜ਼ ਗਲਤ ਆ।
ਹਾਂਜੀ
ਤੇ ਸਾਨੂੰ ਕਿਸੇ ਤਰ੍ਹਾਂ ਦਾ ਬਾਈ ਉਹਨਾਂ ਨੂੰ ਸ਼ਿਕਾਇਤ ਦਾ ਮੌਕਾ ਨਾ ਮਿਲੇ, ਬਸ ਇਹ ਚੀਜ਼ ਅਸੀਂ ਸੋਚ ਕੇ ਚੱਲੇ ਆ।
ਹਾਂਜੀ,
ਤੇ ਬਾਕੀ ਬਹੁਤ ਧੰਨਵਾਦ ਵੀਰੇ, ਜਿਹੜੇ ਵੀ ਭਰਾ ਦੇਖ ਰਹੇ ਆ, ਜੁੜ ਰਹੇ ਆ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ, ਜਰੂਰ ਪਹੁੰਚੋ ਮੇਲੇ ਤੇ, ਤੁਹਾਡਾ ਸਾਰਿਆਂ ਦਾ ਮਾਣ ਸਨਮਾਨ ਪੂਰੇ ਖੁਸ਼ ਹੋ ਕੇ ਤੋਰਾਂਗੇ।
ਜ਼ਰੂਰ ਪਹੁੰਚੋ ਵੀਰੇ
ਬਿਲਕੁਲ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।
ਸਾਰੇ ਵੀਰੇ।